ਪਰਿਵਾਰ ਦੇ ਵੱਲੋਂ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। mukesh ambani, akash ambani ਤੇ nita ambani ਨੇ ਵੋਟ ਪਾਈ ਹੈ। ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ ਤੇ ਇਸ ਦਾ nita ambani ਦੇ ਵੱਲੋਂ ਕਿਹਾ ਗਿਆ ਕਿ ਸਾਰਿਆਂ ਨੂੰ VOTING ਕਰਨੀ ਚਾਹੀਦੀ ਹੈ। ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਮੁੰਬਈ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਬਾਲੀਵੁੱਡ ਦੇ ਕਈ ਸਿਤਾਰਿਆਂ ਦੇ ਵੱਲੋਂ ਆਪਣੀ ਵੋਟ ਭੁਗਤਾਈ ਗਈ ਹੈ। ਉੱਥੇ ਅੰਬਾਨੀ ਪਰਿਵਾਰ ਦੇ ਵੱਲੋਂ ਵੀ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ mukesh ambani, akash ambani, nita ambani ਨਜ਼ਰ ਆ ਰਹੇ ਨੇ, ਜੋ ਕਿ ਪੋਲਿੰਗ ਬੂਥ ਤੇ ਪਹੁੰਚੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ। ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਵੋਟਰਾਂ ਨੂੰ, ਲੋਕਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਪੋਲਿੰਗ ਬੂਥਾਂ ਤੇ ਪਹੁੰਚਣ, ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ। ਜਿੱਥੇ ਕਿ ਅੱਜ ਸਵੇਰ ਤੋਂ ਹੀ ਲਗਾਤਾਰ ਬਾਲੀਵੁੱਡ ਦੇ ਵੱਡੇ ਸਿਤਾਰੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ, ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਤੇ ਇਸ ਦੇ ਵਿਚਾਲੇ ਅੰਬਾਨੀ ਪਰਿਵਾਰ ਦੇ ਵੱਲੋਂ ਵੀ ਵੋਟ ਭੁਗਤਾਈ ਗਈ ਹੈ। ਦਰਅਸਲ ਅੱਜ ਪੰਜਵੇਂ ਗੇੜ ਦੀ VOTING ਹੋ ਰਹੀ ਹੈ ਮਹਾਰਾਸ਼ਟਰ ਦੇ ਵਿੱਚ ਤੇ ਮੁੰਬਈ ਦੇ ਵਿੱਚ ਵੀ ਪੰਜਵੇਂ ਗੇੜ ਦੀ VOTING ਜਾਰੀ ਹੈ ਤੇ ਇਸੇ ਦੌਰਾਨ ਹੀ ਅੰਬਾਨੀ ਪਰਿਵਾਰ ਵੀ ਪੋਲਿੰਗ ਬੂਥ ਤੇ ਪਹੁੰਚਿਆ ਤੇ ਅੰਬਾਨੀ ਪਰਿਵਾਰ ਦੇ ਵੱਲੋਂ ਵੋਟ ਭੁਗਤਾਈ ਗਈ ਹੈ। ਤਸਵੀਰਾਂ ਦੇ ਵਿੱਚ mukesh ambani, nita ambani ਤੇ akash ambani ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਪੰਜਵੇਂ ਗੇੜ ਦੀ VOTING ਦੇ ਦੌਰਾਨ ਆਪਣੀ ਵੋਟ ਭੁਗਤਾਈ ਗਈ ਤੇ ਹੋਰਨਾਂ ਵੋਟਰਾਂ ਨੂੰ, ਲੋਕਾਂ ਨੂੰ ਵੱਧ ਚੜ੍ਹ ਕੇ ਵੋਟ ਕਰਨ ਦੀ ਅਪੀਲ ਕੀਤੀ ਗਈ।
So I think it's so important as a Indian citizen to vote. It's our right and our responsibility to vote. And I urge everybody in India to go out and exercise their right to vote.
भारतीय को वोट देना चाहिए, ये मेरी सब अपने देशवासियों से अपील है। भारतीय को वोट देना चाहिए, ये मेरी सब अपने देशवासियों से अपील है। भारतीय को वोट देना चाहिए, ये मेरी सब अपने देशवासियों से अपील है।